ਪੰਜਾਬ ਸਰਕਾਰ ਦੇ ਵਿੱਚ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਕੋਈ ਨਾ ਕੋਈ ਅਧਿਆਪਕ ਵਰਗ ਜਾਂ ਫਿਰ ਕੰਪਿਊਟਰ ਟੀਚਰ ਲਗਾਤਾਰ ਧਰਨੇ ਤੇ ਰਹੇ ਨੇ। ਇਸੇ ਕੜੀ ਵਿੱਚ ਕੰਪਿਊਟਰ ਟੀਚਰਾਂ ਨੇ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਸਰਕਾਰ ਤੇ ਵਾਅਦਾ ਖਿਲਾਫੀ ਦੇ ਆਰੋਪ ਲਗਾਏ ਨੇ। ਇਸ ਮੌਕੇ ਅਹੁਦੇਦਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੱਕਾ ਕੀਤਾ ਗਿਆ ਸੀ, ਪਰ ਛੇਵਾਂ ਪੇ ਕਾਨੂੰਨ ਹਾਲ ਤੱਕ ਲਾਗੂ ਨਹੀਂ ਕੀਤਾ ਗਿਆ ਤੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਪੰਜਾਬ ਸਰਕਾਰ ਸਿਰਫ ਦਾਅਵੇ ਕਰਦੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਤੇ ਇੰਜ ਲੱਗਦਾ ਹੈ ਜਿਵੇਂ ਸਰਕਾਰ ਹੀ ਸੋਸ਼ਲ ਮੀਡੀਆ ਤੋਂ ਚੱਲ ਰਹੀ ਹੋਵੇ।
ਮੈਂ ਜੀ ਅ, ਗਗਨਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਕੰਪਿਊਟਰ ਅਧਿਆਪਕ ਯੂਨੀਅਨ ਅੰਮ੍ਰਿਤਸਰ। ਅੱਛਾ ਜੀ, ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਨੂੰ ਸਰਕਾਰ ਨੇ ਰੈਗੂਲਰ ਕੀਤਾ ਸੀ ਤੇ ਸਾਡੇ ਨਿਯੁਕਤੀ ਪੱਤਰਾਂ ਦੇ ਵਿੱਚ ਸੀ ਐਸ ਆਰ ਰੂਲ ਤੇ ਬਾਕੀ ਰੈਗੂਲਰ ਮੁਲਾਜ਼ਮਾਂ ਵਾਂਗ ਸਾਰੀਆਂ ਸ਼ਰਤਾਂ ਲਿਖੀਆਂ ਗਈਆਂ ਸੀ, ਜਿਸ ਤੋਂ ਕਿ ਸਾਨੂੰ ਵਾਂਝਾ ਰੱਖਿਆ ਗਿਆ। ਨਾ ਕੋਈ ਮੈਡੀਕਲ ਰੀਇੰਬਰਸਮੈਂਟ, ਨਾ ਤੇ ਹੀ ਕੋਈ ਆਪਣਾ ਜਿਹੜਾ ਸਾਡਾ ਸੀ ਐਸ ਆਰ ਰੂਲ ਸਾਡੇ ਤੇ ਲਾਗੂ ਹੋਏ। ਉਸ ਤੋਂ ਬਾਅਦ ਜਿਹੜਾ ਹੁਣ ਦੀ ਮੌਜੂਦਾ ਸਮੇਂ ਦੀ ਸਰਕਾਰ ਆ, ਇਹਨੇ ਸਾਨੂੰ ਛੇਵੇਂ ਪੇ ਕਮਿਸ਼ਨ ਤੋਂ ਵੀ ਵਾਂਝਾ ਰੱਖਿਆ, ਜਿਹੜਾ ਕਿ ਬਹੁਤ ਹੀ ਮੰਦਭਾਗੀ ਗੱਲ ਆ। ਸਮੇਂ-ਸਮੇਂ ਤੇ ਜਿਹੜੀਆਂ ਸਰਕਾਰਾਂ ਸੀ, ਸਾਨੂੰ ਪੰਜਵਾਂ ਪੇ ਕਮਿਸ਼ਨ ਮਿਲਿਆ, ਉਸ ਤੋਂ ਬਾਅਦ ਸਾਨੂੰ ਛੇਵੇਂ ਤੋਂ ਇਸ ਸਰਕਾਰ ਨੇ ਵਾਂਝਾ ਰੱਖਿਆ ਵਾ, ਜਿਸ ਕਰਕੇ ਅਸੀਂ ਲੜੀਵਾਰ ਭੁੱਖ ਹੜਤਾਲ ਦਾ ਪ੍ਰੋਗਰਾਮ ਇੱਥੇ ਸਾਡਾ ਚੱਲ ਰਿਹਾ ਜੀ, ਜਿਹਦਾ ਕਿ ਅੱਜ ਚੌਥਾ ਦਿਨ ਆ। ਤੇ ਅਸੀਂ ਕੱਲ ਪੂਰੇ ਪੰਜਾਬ ਤੋਂ ਕੰਪਿਊਟਰ ਅਧਿਆਪਕ ਵਿਧਾਨ ਸਭਾ ਦਾ ਘਿਰਾਓ ਕਰਨ ਜਾ ਰਹੇ ਹਾਂ, ਕਿਉਂਕਿ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ। ਤੇ ਸਰਕਾਰ ਨੂੰ ਚੇਤਾਵਨੀ ਆ ਕਿ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰੇ, ਕਿਉਂਕਿ ਇਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਵਾਅਦਾ ਕਰਕੇ ਤੇਰਾਂ ਤੇਰਾਂ ਨੰਬਰ ਦੇ ਉੱਤੇ ਸਾਡੀ ਮੰਗ ਪਾਈ ਸੀ ਕਿ ਅਸੀਂ ਆਉਂਦਿਆਂ ਸਾਰ ਹੀ ਜਿਹੜਾ ਆ ਇਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਮਰਜ ਕਰਾਂਗੇ। ਇਹ ਚੀਜ਼ ਉਹਨਾਂ ਨੇ ਮੈਨੀਫੈਸਟੋ ਵਿੱਚ ਲਿਖੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਸਿੱਖਿਆ ਮੰਤਰੀ ਜੀ ਨੇ ਅਫੀਸ਼ੀਅਲੀ ਅਨਾਉਂਸ ਕਰਕੇ ਆਪਣੇ ਟਵਿੱਟਰ ਤੇ, ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ, ਅਜੇ ਵੀ ਉਹ ਪੋਸਟਾਂ ਹੈਗੀਆਂ ਨੇ, ਕਿ ਇਹਨਾਂ ਨੂੰ ਦੀਵਾਲੀ ਤੇ ਕੰਪਿਊਟਰ ਅਧਿਆਪਕਾਂ ਨੂੰ ਗਿਫਟ ਦਿੱਤਾ ਜਾਊਗਾ। ਪਰ ਸਾਡੇ ਵੇਖੋ ਜੀ, ਸੀਐਮ ਸਾਹਿਬ ਨੇ ਖੁਦ ਲਿਖਿਆ ਹੋਵੇ ਕਿ ਇਹਨਾਂ ਨੂੰ ਦੀਵਾਲੀ ਤੇ ਗਿਫਟ ਦਿੱਤਾ ਜਾਊਗਾ, ਆਪਣੇ ਟਵਿੱਟਰ ਦੇ ਉੱਤੇ ਅਨਾਉਂਸ ਕੀਤਾ ਹੋਵੇ, ਤੇ ਅਸੀਂ ਅਜੇ ਵੀ ਸੜਕਾਂ ਤੇ ਰੋਲ ਰਹੀ ਹੋਈਏ। ਕਿਸ ਤਰ੍ਹਾਂ ਦੀ ਸਰਕਾਰ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਅਨਾਉਂਸਮੈਂਟ ਕਰਦੀ ਆ, ਪਰ ਜਿਹੜੀ ਮੁਲਾਜ਼ਮ ਉਸ ਤਰ੍ਹਾਂ ਹੀ ਧੱਕੇ ਖਾ ਰਹੇ ਆ ਤੇ ਉਹਨਾਂ ਨੂੰ ਮਿਲਦਾ ਕੁਝ ਨਹੀਂ ਪਿਆ।
ਪਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਡੇਲੀ ਤੋਂ ਡੇਲੀ ਜਿਹੜੇ ਤੋਹਫੇ ਦਿੱਤੇ ਜਾ ਰਹੇ ਨੇ, ਲੈਟਰਾਂ ਵੰਡੀਆਂ ਜਾ ਰਹੀਆਂ ਉਹਨਾਂ ਦੇ ਵੱਲੋਂ।
ਦੇਖੋ ਜੀ, ਸਰਕਾਰ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਬੜੀ ਮਸ਼ਹੂਰੀ ਕੀਤੀ ਜਾ ਰਹੀ ਹੈ। ਸਾਨੂੰ ਤੇ ਇੰਜ ਲੱਗ ਰਿਹਾ ਕਿ ਇਹ ਸਰਕਾਰ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਸਭ ਕੁਝ ਅਨਾਉਂਸ ਕਰਦੀ ਆ। ਅਸਲੀ ਜ਼ਮੀਨੀ ਹਕੀਕਤ ਤੇ ਆ ਆ ਕਿ ਮੁਲਾਜ਼ਮ ਜਿਹੜੇ ਆ ਉਹ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੀ ਜਗ੍ਹਾ ਤੇ ਸੜਕਾਂ ਤੇ ਰੋਲ ਰਹੇ ਨੇ ਤੇ ਆਪਣੇ ਹੱਕ ਲੈਣ ਲਈ ਵੇਖੋ ਕਿਸ ਤਰ੍ਹਾਂ ਅਸੀਂ ਧੱਕੇ ਖਾ ਰਹੇ ਆ। ਜੇ ਸਾਡਾ ਖੁਦ ਦਾ ਦਿਲ ਨਹੀਂ ਕਰਦਾ ਕਿ ਅਸੀਂ ਆਪਣੀਆਂ ਡਿਊਟੀਆਂ ਛੱਡ ਕੇ ਇੱਥੇ ਬਈਏ, ਪਰ ਸਾਨੂੰ ਸਰਕਾਰ ਨੇ ਮਜਬੂਰ ਕੀਤਾ ਹੋਇਆ ਕਿ ਹਾਂ, ਅਸੀਂ ਇੱਥੇ ਬੈਠਣ ਤੇ ਮਜਬੂਰ ਹਾਂ।
ਲੱਗਦਾ ਕਿ ਜਿਹੜੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ, ਹੁਣ ਤੁਸੀਂ ਇੱਥੇ ਧਰਨਿਆਂ ਤੇ ਬੈਠੇ ਹੋ, ਜਿਹੜੇ ਉਹਨਾਂ ਦਾ ਭਵਿੱਖ ਖਰਾਬ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਇਸ ਤਰ੍ਹਾਂ ਜੀ, ਮੈਂ ਇੱਕ ਗੱਲ ਦੱਸ ਦਿਆਂ ਵੀ ਅਸੀਂ ਤਨਦੇਹੀ ਨਾਲ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਇਹਦੇ ਵਿੱਚ ਅਸੀਂ ਇੱਥੇ ਸਾਢੇ ਚਾਰ ਸੌ ਸਾਡੇ ਕੋਲ ਟੀਚਰ ਆ ਜੀ, ਤੇ ਅਸੀਂ ਹੋਰ ਵੀ ਬਾਹਰੋਂ ਜ਼ਿਲ੍ਹਿਆਂ ਤੋਂ ਵੀ ਟੀਚਰ ਛੁੱਟੀ ਲੈ ਕੇ ਇੱਥੇ ਆ ਰਹੇ ਨੇ, ਜਿਹੜੇ ਕਿ ਚਾਲੀ ਟੀਚਰ ਰੋਜ਼ ਦੇ ਰੋਜ਼ ਇੱਥੇ ਬੈਠ ਰਹੇ ਨੇ। ਉਹਨਾਂ ਦੀ ਡਿਊਟੀ ਵੰਡ ਕੇ ਲੱਗੀ ਹੋਈ ਆ। ਉਹ ਚਾਲੀ ਇੱਕ ਦਿਨ ਹੀ ਛੁੱਟੀ ਲੈਂਦੇ ਨੇ, ਅਗਲੇ ਦਿਨ ਦੂਸਰੇ ਟੀਚਰ ਆ ਜਾਂਦੇ ਨੇ। ਇਸ ਕਰਕੇ ਅਸੀਂ ਨਾਲ ਹੀ ਇੱਕ ਚੀਜ਼ ਹੋਰ ਕੀ ਦੱਸਣਾ ਚਾਹੁੰਦਾ ਕਿ ਕੱਲ੍ਹ ਦਾ ਦਿਨ ਅਸੀਂ ਇੱਕ ਰੋਜ਼ਾ ਹੜਤਾਲ ਕਰਾਂਗੇ, ਜਿਹਦੇ ਵਿੱਚ ਭਾਵੇਂ ਕੋਈ ਸਾਡੇ ਟੀਚਰ ਦੋ ਸੌ ਟੀਚਰ ਇੱਥੇ ਇਲੈਕਸ਼ਨ ਡਿਊਟੀ ਦੇ ਉੱਤੇ ਨੇ, ਸਾਡੇ ਕੰਪਿਊਟਰ ਟੀਚਰ, ਬਾਕੀ ਜਿਹੜੇ ਸਕੂਲਾਂ 'ਚ ਬੈਠੇ ਨੇ ਉਹ ਵੀ ਕੱਲ੍ਹ ਛੁੱਟੀ ਅਪਲਾਈ ਕਰਨਗੇ ਤੇ ਇੱਥੇ ਸਾਡੇ ਨਾਲ ਪੈਨ ਡਾਊਨ ਸਟ੍ਰਾਈਕ ਕਰਕੇ ਸਾਡੇ ਨਾਲ ਇੱਥੇ ਬੈਠਣਗੇ ਜੀ।
ਹੂੰ ਲੱਗਦਾ ਕਿ ਸਰਕਾਰ ਦੇ ਉੱਪਰ ਇਹਦਾ ਅਸਰ ਹੋਵੇਗਾ ਭੁੱਖ ਹੜਤਾਲ ਕਰਕੇ, ਕਿਉਂਕਿ ਭੁੱਖ ਹੜਤਾਲ ਜਿੱਥੇ ਕਿ ਆਮ ਵਰਗ ਬੈਠੇ ਹੋਏ ਨੇ, ਉੱਥੇ ਕਿਸਾਨ ਵੀ ਬੈਠੇ ਹੋਏ ਨੇ।
ਬਿਲਕੁਲ ਜੀ, ਸਰਕਾਰ ਨੂੰ ਅੱਜ ਕੱਲ੍ਹ ਤਾਂ ਮੈਂ ਵੇਖਿਆ ਜੀ, ਸਰਕਾਰ ਨੂੰ ਜੇ ਕਹਿ ਲਓ ਕਿ ਹਮਦਰਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿ ਗਈ, ਨਾ ਹੀ ਉਸ ਚੀਜ਼ ਬਾਰੇ ਸੋਚਦੇ ਨੇ। ਬੈਠੇ ਆ ਤੇ ਬੈਠੇ ਰਹਿਣ, ਕੋਈ ਗੱਲ ਨਹੀਂ, ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੈਗਾ।
ਸੰਘਰਸ਼ ਤਿੱਖਾ ਹੋਵੇਗਾ ਜੀ ਤੁਹਾਡਾ?
ਬਿਲਕੁਲ ਜੀ, ਬਿਲਕੁਲ। ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕੱਲ੍ਹ ਅਸੀਂ ਵਿਧਾਨ ਸਭਾ ਦਾ ਘਿਰਾਓ ਕਰਨ ਜਾ ਰਹੇ ਹਾਂ, ਇਹਨਾਂ ਦਾ ਸੈਸ਼ਨ ਉੱਥੇ ਘੇਰਾਂਗੇ ਜੀ। ਉਸ ਤੋਂ ਬਾਅਦ ਅਸੀਂ ਕੱਲ੍ਹ ਨਾਲ ਹੀ ਇੱਥੇ ਜਿਹੜੇ ਬਾਕੀ ਜਿਹੜੇ ਦੇ ਟੀਚਰ ਉੱਥੇ ਪਹੁੰਚਣਗੇ, ਠੀਕ ਹੈ, ਚੰਡੀਗੜ੍ਹ, ਬਾਕੀ ਜਿਹੜੇ ਆ ਉਹ ਇੱਥੇ ਪੈਨ ਡਾਊਨ ਸਟ੍ਰਾਈਕ ਕਰਕੇ ਸਾਡੇ ਇੱਥੇ ਬੈਠਣਗੇ। ਇਸ ਤੋਂ ਬਾਅਦ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ ਤੇ ਸਰਕਾਰ ਨੂੰ ਹਰ ਪਾਸਿਓਂ ਘੇਰਾਂਗੇ। ਜਿੱਥੇ ਜਿੱਥੇ ਵੀ ਜਾ ਕੇ ਇਲੈਕਸ਼ਨ ਦਾ ਪ੍ਰਚਾਰ ਕਰਨਗੇ, ਅਸੀਂ ਉੱਥੇ ਹੀ ਜਾ ਕੇ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕਰਾਂਗੇ।